ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਕਿੱਦਾਂ, ਠੀਕ ਠਾਕ ਹੋ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਅਸੀਂ ਆਏ ਹਾਂ Windsor। ਬੱਚੇ ਕਹਿੰਦੇ ਆ ਅਸੀਂ ਅੱਜ ਡੋਸਾ ਖਾਣਾ ਆ। ਮੈਂ ਕਿਹਾ ਚਲੋ ਠੀਕ ਆ, ਫਿਰ ਚੱਲਦੇ ਹਾਂ ਡੋਸਾ ਖਾਣ Windsor। ਇੱਥੇ ਡੋਸਾ ਖਾਣ ਆਏ ਆ ਲੈਮਨ ਗਰਿੱਲ ਦਾ। ਕਹਿੰਦੇ ਡੋਸਾ ਬਹੁਤ ਵਧੀਆ ਹੁੰਦਾ ਆ। ਲੈਮਨ ਗਰਿੱਲ ਦੇ ਆਏ ਆ ਅਸੀਂ ਇੱਥੇ ਪਲਾਜ਼ੇ ਦੇ ਵਿੱਚ, ਵਾਲਮਾਰਟ ਪਲਾਜ਼ਾ ਉਹ ਸਾਹਮਣੇ। ਇੱਥੇ ਅਸੀਂ ਆਏ ਆ। ਚਲੋ ਹੁਣ ਆਪਾਂ ਅੰਦਰ ਜਾਂਦੇ ਆ। ਲੈਮਨ ਗਰਿੱਲ ਡੋਸਾ। ਦਰਵਾਜ਼ੇ ਬੜੇ ਭਾਰੇ ਭਾਰੇ ਆ। ਅਸੀਂ ਅੰਦਰ ਐਂਟਰ ਹੋ ਗਏ। ਐਂਟਰਸ ਲੈਮਨ ਗਰਿੱਲ, ਬੀਅਰ ਵਗੈਰਾ ਲੱਗੀਆਂ ਹੋਈਆਂ ਇੱਥੇ।
Yes sir.
Neat and clean. ਇਹਨਾਂ ਦਾ ਪੂਜਾ ਰੂਮ ਐਂਟਰਸ ਤੇ, ਫੈਮਿਲੀ ਰੂਮ, ਬਾਹਰਲਾ view. Welcome to Lemon Grill.
Beer ਤੇ ਨਹੀਂ ਪੀਣੀ ਹੁਣ? ਹਨੀ ਨੇ ਝੱਟ ਪੀ ਲੈਣੀ ਆ।
ਹਾਂਜੀ,
ਹਾਂ, ਨਾ ਮੰਗਾ ਦੋ, ਹਨੀ ਨੂੰ ਕਹਿਣਾ ਪੈਣਾ।
ਇੱਥੇ ਸਾਨੂੰ ਉਹਨਾਂ ਨੇ ਮੈਨੂ ਦੇ ਦਿੱਤਾ ਆ। ਸਮੋਸਾ ਦੋ ਪੀਸ, ਦੋ ਪੀਸ ਹੈਗੇ ਚਾਰ ਪੁਆਇੰਟ ਨੜਿਨਵੇਂ ਦੇ। ਫਰੈਂਚ ਫਰਾਈ ਪੰਜ ਪੁਆਇੰਟ ਨੜਿਨਵੇਂ ਦੇ। ਗੋਭੀ ਮਨਚੂਰੀਅਨ, ਮਿਰਚੀ ਭਾਜੀ ਚਾਰ ਪੀਸ, ਓਨੀਅਨ ਪਕੌੜਾ, ਕੱਟ ਮਿਰਚੀ, ਕਾਫੀ ਕੁਛ ਹੈ ਇੱਥੇ। ਵੈਜ, ਨਾਨ ਵੈਜੀਟੇਰੀਅਨ, ਇਹ ਨਾਨ ਵੈਜੀਟੇਰੀਅਨ ਆ। ਇਹਨਾਂ ਦੇ ਤਾਂ ਅਸੀਂ ਗਾਹਕ ਨਹੀਂ ਹੈਗੇ।
ਆਹ ਵੀ ਵਧੀਆ ਫਲੂਦਾ ਨਹੀਂ, ਇਹ ਮੈਂ ਕੀ ਮੰਮਾ ਖਾਣਾ ਪਸੰਦ ਕਰੋਗੇ?
ਡੋਸਾ ਐਂਡ ਮੋਰ। ਪਾਣੀ ਦੀਆਂ ਬੋਤਲਾਂ ਅਸੀਂ ਮੰਗਾ ਲਈਆਂ ਜੀ ਤਿੰਨ।
भैया, अभी दो दो डोसे तो करने हैं। कौन सा अच्छा होता है यहाँ पे?
Mysore masala dosa.
हाँ, वो वाला कहाँ लिखा है यहाँ पे?
ਤੰਦੂਰੀ ਸਪੈਸ਼ਲ,
हाँ, ये सबसे बेस्ट है।
Yes ma'am.
ये वाला दो कर देना, ठीक है?
ਬਿਰਿਆਨੀ, fried rice and more.
और एक आपको बताते हैं, ठीक है? ये तब तक बनने के लिए रखते हैं।
ਇਹਨਾਂ ਨੇ ਮੰਗਾਇਆ ਹੋਣਾ।
Main course and non vegetarian, main course vegetarian.
ਪੈਸੇ ਤਾਂ ਨਹੀਂ ਹੈਗੇ ਸਾਡੇ ਕੋਲ। ਹਾਂਜੀ।
ਆਹ ਕੀ ਹੈ? ਇੱਥੇ ਕੋਰਸ ਵੀ ਸਿਖਾਉਂਦੇ ਆ?
ਨਹੀਂ ਮੰਮੀ,
ਨਹੀਂ ਜੀ, ਮੇਨ ਕੋਰਸ ਮਤਲਬ ਇਹਨਾਂ ਦੀ ਜਿਹੜੀਆਂ ਮੇਨ ਮੇਨ ਚੀਜ਼ਾਂ ਹੁੰਦੀਆਂ।
ਮਤਲਬ ਜਿਹੜਾ ਲੰਚ ਹੁੰਦਾ ਆ, ਮੇਨ ਮੋਟਾ ਬ੍ਰੇਕਫਾਸਟ।
ਅੱਛਾ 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 ਅੱਛਾ। ਮੇਨ ਕੋਰਸ ਵੈਜੀਟੇਰੀਅਨ ਵਿੱਚ ਹੈਗਾ ਪਨੀਰ ਟਿੱਕਾ,
ਮਸਾਲਾ।
ਹਾਂ, ਨਵਰਤਨ ਕੋਰਮਾ, ਚਨਾ ਮਸਾਲਾ, ਦਾਲ ਢੋਕਲਾ, ਦਾਲ ਮੱਖਣੀ, ਕੜਾਹੀ ਪਨੀਰ।
ਫਿਫਟੀ ਸੈਵਨ ਹੋਈ ਜਾਵਾਂਗੇ, ਚਲੀ ਜਾਵਾਂਗੇ ਟਾਈਮ ਨਾਲ।
ਮੈਂ ਵੈਸੇ ਫਾਸਟ ਫੂਡ ਬਹੁਤ ਘੱਟ ਖਾਂਦੀ ਹਾਂ। ਦੇਖਦੀ ਹਾਂ, ਆਪਣੀ ਚੋਇਸ ਦਾ ਮੈਂ ਲੱਭ ਰਹੀ ਹਾਂ।
ਰੋਜ਼ ਮੈਨੂੰ ਮੈਸੇਜ ਕਰਦੀ ਆ ਇਹ, ਰੋਜ਼ ਮੈਸੇਜ ਕਰਦੀ ਆ ਮੈਨੂੰ। ਕਰ ਲਿਆ। ਯਾਰ ਬਹੁਤ ਸਿਰ ਖਪਾਈ ਦੀ ਆ, ਨੈਗੇਟਿਵ ਕਮੈਂਟ ਬੋਲ ਦਿੰਦੇ ਫਿਰ ਮੈਂ ਵੀ
ਆਹ ਦੇਖੋ, ਪੰਜਾਬੀਆਂ ਦੀ ਟੀ ਤਿੰਨ ਪੁਆਇੰਟ ਚਾਰ ਡਾਲਰ ਦੀ ਆ। Coffee, green tea, avocado milk shake, mango lassi, ਇਹਨਾਂ ਦੇ ਰੇਟ ਅਲੱਗ-ਅਲੱਗ ਲਿਖੇ ਹੋਏ ਆ।
ਸੋਚਦੀ ਹਾਂ ਅੱਜ ਕਰ ਲਾਂਗੇ।
Rose milk masala, butter milk,
ਕੱਲ੍ਹ ਨੂੰ ਕਿਉਂ ਨਹੀਂ ਕੀਤਾ? ਕੱਲ੍ਹ ਕਿਉਂ ਨਹੀਂ ਕੀਤਾ?
beer and wine, beer and wine ਕਈ ਹੈਗੇ ਆ।
ਕੱਲ੍ਹ ਤੇ ਮੈਂ ਠੀਕ ਨਹੀਂ ਫੀਲ ਕਰਦੀ।
ਬੀਅਰ ਮੈਨੂੰ ਲੱਗਦਾ ਇੱਕ ਪੈਗ ਬੀਅਰ ਦਾ ਰੇਟ ਇੰਨਾ ਹੈ।
ਹਾਂ,
Beer and wine.
ਨਹੀਂ, ਕੱਲ੍ਹ ਆਪਾਂ ਗਏ ਸੀ ਪਾਰਕ।
Ice cream ਕਿੱਥੇ ਹੈ? ਦਿਖਾਇਓ।
ਆਈਸਕ੍ਰੀਮ ਨਹੀਂ, ਡਰਿੰਕਸ 'ਚ ਆ, ਬਿਵਰੇਜਸ।
ਲੈਮਨ ਗਰਿੱਲ ਇੰਡੀਅਨ।
ਆਹ ਦੀਆਂ ਆਈਸਕ੍ਰੀਮ।
ਆਪਣੇ ਆਰਡਰ ਦੀ ਅਸੀਂ ਹੁਣ ਵੇਟ ਕਰ ਰਹੇ ਹਾਂ ਬੇਸਬਰੀ ਦੇ ਨਾਲ।
ਲਾਏ।
ਦੇਖਦੇ ਹਾਂ ਕਿੱਦਾਂ ਦਾ ਇੱਥੋਂ ਟੇਸਟ ਆ ਇਹਨਾਂ ਦੇ ਡੋਸੇ ਦਾ। ਤੇ ਸਾਨੂੰ ਵੀ ਕਿਸੇ ਨੇ ਦੱਸਿਆ ਸੀ ਵੀ ਉੱਥੇ ਜਾਇਓ ਤੁਸੀਂ, ਤੁਹਾਨੂੰ ਇੰਡੀਅਨ ਸਟਾਈਲ ਜਿਹੜਾ ਡੋਸਾ ਉੱਥੋਂ ਮਿਲੂਗਾ, ਟੇਸਟ ਵੀ ਇੰਡੀਆ ਵਰਗਾ। ਬਹੁਤ ਥਾਵਾਂ 'ਤੇ ਅਸੀਂ ਜਾ ਕੇ ਦੇਖਿਆ ਸੀ, ਕੁਛ ਵੀ ਖਾਂਦੇ ਸਾਨੂੰ ਟੇਸਟ ਇੰਡੀਆ ਵਰਗਾ ਨਹੀਂ ਲੱਗਦਾ। ਅਸੀਂ ਤਰਸੇ ਪਏ ਹਾਂ ਇੰਡੀਆ ਦੇ ਟੇਸਟ ਨੂੰ। ਦੇਖਦੇ ਹਾਂ ਕਿੱਦਾਂ ਦਾ ਇੰਡੀਅਨ ਇੰਡੀਆ ਦਾ ਟੇਸਟ ਸਾਨੂੰ ਇੱਥੇ ਆਉਂਦਾ ਕਿ ਨਹੀਂ ਆਉਂਦਾ। ਫਿਰ ਖਾ ਕੇ ਤੁਹਾਨੂੰ ਦੱਸਦੇ ਹਾਂ। ਆ ਜਾਓ, ਤੁਸੀਂ ਵੀ ਖਾ ਲਓ ਜਿਹਨੇ ਜਿਹਨੇ ਖਾਣਾ। ਸਪੂਨ ਆ ਗਏ ਆ ਤੇ ਬੜੇ ਤਰੀਕੇ ਨਾਲ ਲਪੇਟੇ ਹੋਏ ਆ। ਹਾਂਜੀ, ਮੈਂ ਆਪਣੇ ਵਾਸਤੇ ਮੰਗਵਾਇਆ ਸਮੋਸੇ, ਇੰਡੀਅਨ ਸਟਾਈਲ ਸਮੋਸਾ। ਬੇਟੀਆਂ ਨੇ ਮੰਗਾਇਆ ਡੋਸਾ ਤੇ ਨਾਲ ਮੈਂ ਮੰਗਾਈ ਆ ਕੌਫੀ ਇੰਡੀਅਨ ਸਟਾਈਲ, ਉਹ ਵੀ ਆਉਂਦੀ ਆ। ਆ ਜਾਓ, ਖਾ ਲਓ ਤੁਸੀਂ ਵੀ ਜੀ ਸਾਰੇ।
ਵਾਹ ਬਈ, ਵੱਡਾ ਆ ਹਨਾ।
ਸਵਾਦ ਆ। ਆ ਜਾਓ, ਖਾ ਲਓ ਸਾਰੇ ਜਾਣੇ ਸਮੋਸਾ।
ਅਸੀਂ ਕੌਫੀ ਵੀ ਮੰਗਾ ਲਈ ਆ, ਦੋ ਕੱਪ ਇੰਡੀਅਨ ਸਟਾਈਲ ਕੌਫੀ, ਕਿਉਂਕਿ ਇੱਥੋਂ ਦੀ ਕੌਫੀ ਜਿਹੜੀ ਬਣਾ ਕੇ ਦਿੰਦੇ ਬਹੁਤ ਜ਼ਿਆਦਾ ਕੌੜੀ ਹੁੰਦੀ, ਇਸ ਕਰਕੇ ਉਹ ਪਸੰਦ ਨਹੀਂ ਕਰਦੀ ਮੈਂ, ਤੇ ਇੰਡੀਅਨ ਸਟਾਈਲ ਕੌਫੀ ਮੰਗਾਈ ਆ। ਆਜੋ ਪੀ ਲਓ ਤੁਸੀਂ ਵੀ ਸਾਰੇ ਜਾਣੇ। ਬਾਹਰ ਦਾ ਵਿਊ, ਬਾਹਰ ਬਹੁਤ ਗੱਡੀਆਂ ਗਈਆਂ ਆਉਂਦੀਆਂ ਜਾਂਦੀਆਂ, ਬਾਹਰਲਾ ਵਿਊ ਆ ਜੀ। ਜੀ ਕਹਿੰਦੇ ਵੀ ਜੇ ਖਾ ਲਿਆ ਤੁਸੀਂ, ਰੱਜ ਲਿਆ, ਤੇ ਇੱਦਾਂ ਚਮਚੇ ਪੁੱਠੇ ਮੁੱਧੇ ਮਾਰ ਦਿਓ, ਇਹਦਾ ਮਤਲਬ ਮੈਂ ਹੁਣ ਰੱਜ ਗਈ ਹਾਂ, ਕੁਛ ਨਹੀਂ ਲੈਣਾ। ਇੱਥੋਂ ਦਾ ਸਟਾਈਲ ਆ ਜੀ ਇਹ। ਨਵੀਆਂ ਨਵੀਆਂ ਗੱਲਾਂ ਆ ਕੇ ਦੇਖਦੇ ਆ ਕੈਨੇਡਾ 'ਚ, ਸੁਣਦੇ ਆ।
ਗੁਰਪ੍ਰੀਤ ਨੇ ਤੇ ਖਾ ਹੀ ਲਿਆ।
ਮੈਂ ਦੋ ਸਮੋਸੇ ਮੰਗਵਾਏ ਸੀ, ਇਹ ਇੱਕੋ ਹੀ ਖਾਧਾ ਗਿਆ, ਤੇ ਆਹ ਹੁਣ ਆਪਾਂ ਕਰ ਲੈਣਾ ਆ ਪੈਕ, ਡੱਬੀ ਦੇ ਵਿੱਚ ਬੰਦ, ਤੇ ਇਹਨੂੰ ਘਰ ਜਾ ਕੇ ਆਪਾਂ ਜਦੋਂ ਭੁੱਖ ਲੱਗੀ ਫਿਰ ਖਾਵਾਂਗੇ। ਤੇ ਬਕਸਾ ਉਹਨਾਂ ਕੋਲ ਡੱਬਾ ਲੈ ਲਿਆ ਸੀ, ਤੇ ਆਪਾਂ ਹੁਣ ਕਰਤਾ ਬੰਦ, ਤੇ ਘਰ ਜਾ ਕੇ ਫਿਰ ਆਨੰਦ ਲਵਾਂਗੇ ਤੇ ਖਾਵਾਂਗੇ ਜਦੋਂ ਭੁੱਖ ਲੱਗੀ। ਚਲੋ ਜੀ, ਹੁਣ ਅਸੀਂ ਚੱਲਦੇ ਹਾਂ ਘਰ ਵਾਪਸੀ, ਨਿਕਲਦੇ ਹਾਂ ਬਾਹਰ। ਦਰਵਾਜ਼ਾ ਤਾਂ ਬਹੁਤ ਜ਼ੋਰ ਲਾ ਕੇ ਖੋਲ੍ਹਣਾ ਪੈਂਦਾ। ਹੁਣ ਅਸੀਂ ਆ ਗਏ ਹਾਂ ਬਾਹਰ। ਬੱਚੇ ਬਾਅਦ ਵਿੱਚ ਆਉਣਗੇ ਪੇਮੈਂਟ ਕਰਕੇ। ਆਵਾਜਾਈ ਲੋਕਾਂ ਦੀ, ਗੱਡੀਆਂ ਇੱਧਰੋਂ ਉੱਧਰ, ਉੱਧਰੋਂ ਇੱਧਰ। Canada the life too much busy, ਬਹੁਤ ਜ਼ਿਆਦਾ ਬਿਜ਼ੀ ਲਾਈਫ ਆ। ਪਾਰਕਿੰਗ ਦੇ ਵਿੱਚ ਗੱਡੀਆਂ ਜਿਹੜੀਆਂ ਆ, ਪਾਰਕਿੰਗ ਬਹੁਤ ਭਰੀ ਹੋਈ ਆ, ਫੁੱਲ ਪਾਰਕਿੰਗ ਆ। ਵੈਸੇ ਸੈਚਰਡੇ ਸੰਡੇ ਆਈਏ ਤੇ ਫੁੱਲ ਪਾਰਕਿੰਗ ਹੁੰਦੀ ਆ, ਤੇ ਅੱਜ ਵੀ ਲੱਗਦਾ ਵੀ ਬਹੁਤ ਜ਼ਿਆਦਾ ਪਾਰਕਿੰਗ ਫੁੱਲ ਆ। ਅਲੱਗ-ਅਲੱਗ ਦੁਕਾਨਾਂ ਇੱਥੇ ਪੈਟ ਸਮਾਰਟ ਦੀਆਂ।